ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ, ਮੰਨ ਲਓ ਵੀ ਕਣਕ ਤੇ ਆਪਾਂ ਨੇ ਤੀਜਾ ਰਿਓ ਪਾਤਾ। ਪਿੱਛੇ ਸਭਾ ਤੋਂ ਬਾਅਦ ਵੀ ਸਭਾ ਵਾਲੇ ਦਿਨਾਂ 'ਚ ਵੀ ਬਾਰਿਸ਼ ਪੈ ਗਈ। ਬਾਰਿਸ਼ ਨਾਲ ਥੋੜ੍ਹਾ ਜਿਹਾ ਆਪਣਾ ਪਹਿਲਾਂ ਖੇਤਾਂ ਨੂੰ ਪਾਣੀ ਵੀ ਲਾਇਆ ਹੋਇਆ ਸੀ। ਉਸ ਪਾਣੀ ਲਾਉਣ ਕਰਕੇ ਹਫ਼ਤਾ ਕੁ ਪਹਿਲਾਂ ਲਾਇਆ ਸੀ ਪਾਣੀ ਆਪਾਂ ਨੇ ਉਹ। ਉਹ ਤੋਂ ਬਾਅਦ ਫਿਰ ਬਾਰਿਸ਼ ਵੀ ਪੈ ਗਈ। ਇੱਕ ਦਿਨ ਤਾਂ ਥੋੜ੍ਹੀ ਪਈ ਅਤੇ ਫਿਰ ਇੱਕ ਦੂਏ ਤੀਏ ਦਿਨ ਰਾਤ ਨੂੰ ਜ਼ਿਆਦਾ ਪੈ ਗਈ। ਉਹਦਾ ਹਜੇ ਵੀ ਮੰਨ ਲਓ ਵੀ ਕਿੰਨੇ ਦਿਨ ਹੋ ਗਏ ਪਾਣੀ ਸੁੱਕਿਆ ਨਹੀਂ। ਰਿਓ ਪਾਤਾ ਤੀ ਵੈਸੇ। ਆਹ ਦੇਖੋ, ਇੱਦਾਂ ਦੇ ਖੇਤਾਂ 'ਚ ਹਜੇ ਵੀ ਕਿਤੇ ਕਿਤੇ ਪਾਣੀ ਖੜ੍ਹਾ। ਧੁੰਦ ਵੀ ਬਹੁਤ ਪੈ ਰਹੀ ਹੈ, ਠੰਡੀ ਹਵਾ ਚੱਲ ਰਹੀ ਹੈ। ਨਾਲੇ ਹੁਣ ਦੁਬਾਰਾ ਫੇਰ ਕਹਿੰਦੇ ਨੇ ਵੀ ਬਾਰਿਸ਼ ਪੈ ਸਕਦੀ ਹੈ। ਵੀ ਇਹ ਜਿਹੜੀਆਂ ਜ਼ਮੀਨਾਂ 'ਚ ਆਪਾਂ ਨੀਵੀਆਂ ਹੁੰਦੀਆਂ ਨੇ, ਉਹਨਾਂ 'ਚ ਪਾਣੀ ਕਿਸੇ ਲੋਟ ਨਿਕਲਦਾ ਨਹੀਂ। ਜੇ ਕੱਢਦੇ ਵੀ ਆ ਆਪਾਂ, ਫੇਰ ਦੁਬਾਰਾ ਬਾਰਿਸ਼ ਪੈ ਜਾਂਦੀ ਆ, ਉਹਦੇ ਨਾਲ ਫੇਰ ਦੁਬਾਰਾ ਉਨਾ ਹੀ ਉਹ ਹੋ ਜਾਂਦਾ। ਪਰ ਕੱਢੇ ਵੀ ਕਿਸੇ ਕਿਸੇ ਪਾਸੇ ਨੂੰ, ਜਿਹੜਾ ਨਾਲ ਹੁੰਦੀ ਹੋਰ ਦੇ, ਕਿਹੜਾ ਕਿਸੇ ਦੇ ਖੇਤ 'ਚ ਆਪਾਂ ਪਾ ਸਕਦੇ ਹਾਂ ਇਹਨੂੰ ਪਾਣੀ ਨੂੰ। ਆਪਣੇ ਖੇਤਾਂ ਨੂੰ ਪਾਣੀ ਲੱਗਿਆ ਹੀ ਹੋਇਆ ਸੀ ਪਹਿਲਾਂ। ਉਦੋਂ ਇਹ ਲੱਗਦਾ ਸੀ ਵੀ ਮੌਸਮ ਖੁਸ਼ਕ ਜਿਹਾ ਹੋ ਗਿਆ, ਪਹਿਲਾਂ ਬਾਰਿਸ਼ ਦੱਸਦੇ ਤੇ ਜਦ ਪਈ ਨਹੀਂ, ਫਿਰ ਦੁਬਾਰਾ ਬਾਰਿਸ਼ ਹਫ਼ਤਾ ਕੁ ਬਾਅਦ ਪੈ ਗਈ। ਜਦ ਨੂੰ ਉਹ ਬੱਤ ਜਿਹੀ ਆਈ, ਜਦ ਨੂੰ ਫੇਰ ਦੁਬਾਰਾ ਬਾਰਿਸ਼ ਪੈ ਗਈ ਤੀ। ਹੁਣ ਉਹਦੀ ਵੀ ਕਿਸ਼ਤ ਤੀਜੀ ਲਾ ਚੁੱਕੇ ਹਾਂ। ਆਹ ਦਿਖਾਉਂਦੇ ਹਾਂ ਤੁਹਾਨੂੰ ਕਣਕ ਕਿਵੇਂ ਪੀਲੀ ਹੋਈ ਪਈ ਹੈ। ਹਜੇ ਆਪਣੇ ਯੂਰੀਏ ਦੀ ਕਹਿੰਦੇ ਤੇ ਵੀ ਇਹਨੂੰ ਸੁੱਕੇ ਤੇ ਹੀ ਪਾਵਾਂਗੇ, ਵੀ ਥੋੜ੍ਹਾ ਜਿਹਾ ਸੁੱਕ ਲੈਣ ਦਿਓ। ਫੇਰ ਸੋਚਿਆ ਵੀ ਸੁੱਕਣ ਤੱਕ ਵੀ ਫੇਰ ਦੁਬਾਰਾ ਬਾਰਿਸ਼ ਪੈ ਗਈ, ਜਿਹੜੀ ਇਹ ਤਾਂ ਕਮਜ਼ੋਰ ਉਈਓ ਪਈ ਹੋਈ ਹੈ, ਵੀ ਦੁਬਾਰਾ ਫੇਰ ਹੋਰ ਜ਼ਿਆਦਾ ਕਮਜ਼ੋਰ ਪੈ ਜੂ। ਆਹ ਦੇਖੋ, ਸਾਹਮਣੇ ਤੁਹਾਨੂੰ ਦਿਖਾਈ ਦਿੰਦੀ ਹੋਊਗੀ, ਐ ਪੀਲੀ ਪਈ ਹੋਈ ਹੈ। ਜਿੱਥੇ ਕਿਤੇ ਪਾਣੀ ਖੜ੍ਹ ਗਿਆ, ਉੱਥੋਂ ਕਾਫੀ ਪੀਲੀ ਪੈ ਗਈ। ਇਹ ਖੱਤਾ ਥੋੜ੍ਹਾ ਜਿਹਾ ਨੀਵਾਂ ਵੀ ਹੈ।
ਇਸ ਕਰਕੇ ਇਹ 'ਚ ਥੋੜ੍ਹਾ ਜਿਹਾ ਪਾਣੀ ਵੀ ਵੱਧ ਲੱਗ ਜਾਂਦਾ। ਉਹ ਕੁਛ ਸਾਹਮਣੇ ਨਾਲ ਦੇ ਖੇਤਾਂ 'ਚੋਂ ਖੱਡਾਂ ਖੁੱਡਾਂ ਪੈ ਕੇ ਉਹ ਟੁੱਟ ਜਾਂਦਾ, ਉਹਦੇ ਨਾਲ ਇਹ ਕਾਫੀ ਇੱਦਾਂ ਦਾ ਉਹ ਹੋ ਗਿਆ। ਰੇਹ ਤਾਂ ਲੱਗ ਚੁੱਕਿਆ, ਰੇਹ ਨੂੰ ਤਾਂ 3-4 ਦਿਨ ਹੋ ਗਏ ਪਾਏ ਨੂੰ, ਜਾਣੀ ਹੁਣ ਥੋੜ੍ਹੀ ਜਿਹੀ ਸੰਭਲ ਜੇ ਜਾਊਗੀ ਇਹਦੇ ਰੇਹ ਨਾਲ, ਨਹੀਂ ਤਾਂ ਇਹ ਜੇ ਜਿੱਦਾਂ ਲੱਗਦੇ ਤੇ ਹਾਲਾਤ ਵੀ ਪਾਣੀ ਜ਼ਿਆਦਾ ਖੜ੍ਹਾ, ਉਹਦੇ ਨਾਲ ਤਾਂ ਇਹ ਸੁੱਕੇ ਜਾਣ ਦੀ ਕਤਾਰ 'ਤੇ ਆ ਜਾਣੀ ਤੀ। ਕਿਉਂ ਖਾਦ ਨਾਲ ਥੋੜ੍ਹੀ ਜਿਹੀ ਤਾਕਤ ਮਿਲ ਜਾਂਦੀ ਹੈ ਦੁਬਾਰਾ, ਉਹ ਫਿਰ ਆਪਣੇ ਆਪ ਨੂੰ ਅੱਪ ਕਰ ਲੈਂਦੀ ਹੈ। ਇੱਦਾਂ ਦੇ ਦੇਖੋ, ਆਹ ਧੁੰਦ ਵੀ ਸਾਰੇ ਹੀ ਪੈ ਰਹੀ ਹੈ, ਤਕਰੀਬਨ ਹਨੇਰੇ ਵਾਂਗੂ ਹੀ ਹੋ ਰਿਹਾ। ਅੱਜ ਤਾਂ ਸੁਬਾਹ ਦੀ ਧੁੰਦ ਉਤਰੀ ਓ ਨਹੀਂ, ਕੱਲ੍ਹ ਵੀ ਕਾਫੀ ਤੀ, ਅੱਜ ਵੀ। ਅੱਜ ਤਾਂ ਹੁਣ ਸੂਰਜ ਵੀ ਪੂਰਾ ਦਿਖਾਈ ਨਹੀਂ ਦੇ ਰਿਹਾ। ਇੱਦਾਂ ਹੀ ਸਾਰੇ ਹਾਲਾਤ ਨੇ। ਵੈਸੇ ਤਾਂ ਕਣਕ ਨੂੰ ਕਹਿੰਦੇ ਹੁੰਦੇ ਨੇ ਵੀ ਠੰਡ ਜ਼ਰੂਰੀ ਹੈ, ਵੀ ਠੰਡ ਨਾਲ ਕਣਕ ਵਧੀਆ ਬਣਦੀ ਹੈ, ਪਰ ਜਿਹੜੇ ਖੇਤਾਂ 'ਚ ਪਾਣੀ ਲੱਗਿਆ ਹੋਇਆ ਜਾਂ ਦੁਬਾਰਾ ਬਾਰਿਸ਼ ਦੀ ਇੱਦਾਂ ਲੱਗਦੀ ਆ ਵੀ ਦੁਬਾਰਾ ਆਊਗਾ, ਉਹ ਫਿਰ ਥੋੜ੍ਹਾ ਜਿਹਾ ਨੁਕਸਾਨ ਵਾਲੇ ਨੇ। ਜਿਵੇਂ ਹੁਣ ਆਹ ਦੇਖਦੇ ਹੀ ਨੇ ਤੁਹਾਨੂੰ, ਇਹ 'ਚ ਤਕਰੀਬਨ ਥੱਲੇ ਵਾਲੇ ਪੱਤੇ ਪੀਲੇ ਪੀਲੇ ਹੋ ਗਏ ਐਂ ਸਾਰੇ। ਇਹ ਥੋੜ੍ਹੇ ਜਿਹੇ ਪਾਣੀ ਜਿੱਥੇ ਜ਼ਿਆਦਾ ਲੱਗ ਜਾਂਦਾ, ਉਹ ਤਾਂ ਫਿਰ ਔਖਾ ਹੀ ਕਰਦੀ ਹੈ। ਬਾਕੀ ਦੇਖਦੇ ਹਾਂ, ਜੇ ਮੌਸਮ ਥੋੜ੍ਹਾ ਜਿਹਾ ਠੀਕ ਹੋਊਗਾ, ਇਹ 'ਚ ਹੋਰ ਲਿਆ ਕੇ ਖਾਦ ਖੂਦ ਪਾਵਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਜ਼ਰੂਰ ਪੈ ਜੂ। ਆਹ ਦੇਖੋ, ਆਹ ਜਗ੍ਹਾ ਉੱਚੀ ਹੈ, ਇੱਥੇ ਥੋੜ੍ਹਾ ਜਿਹਾ ਠੀਕ ਹੈ, ਜਾਣੀ ਆਹ ਨੀਵੀਂ ਆ, ਇੱਥੇ ਜੇ ਥੋੜ੍ਹਾ ਜਿਹਾ ਪਾਣੀ ਕੱਢਦਾ ਜ਼ਿਆਦਾ, ਜਿੱਥੇ ਜਿੱਥੇ ਜੀ ਜ਼ਿਆਦਾ ਮਾਤਰਾ 'ਚ ਖੜ੍ਹਾ ਰਹਿੰਦਾ, ਉੱਥੇ ਉਹ ਕਮਜ਼ੋਰ ਹੋ ਗਿਆ। ਇੱਧਰ ਆ ਅੰਬ ਵਾਲੀ ਮੋਟਰ 'ਤੇ ਆਏ ਹੋਏ ਤੇ ਆਪਾਂ, ਉੱਥੇ ਦਾ ਦਿਖਾ ਰਹੇ ਆ ਇਹ। ਹਾਂ, ਕਈਆਂ ਨੇ ਪਾਣੀ ਨਹੀਂ ਲਾਇਆ, ਉਹ ਵਧੀਆ ਰਹੇ। ਆਪਣੀਆਂ ਅਗੇਤੀਆਂ ਤੀਆਂ ਥੋੜ੍ਹੀ ਜਿਹੀਆਂ ਪਾਣੀ ਦੀ ਮੰਗ ਰਹੀਆਂ ਤੀਆਂ, ਆਪਾਂ ਨੇ ਲਾਉਣਾ ਪੈ ਗਿਆ। ਉਹ ਤੋਂ ਬਾਅਦ ਬਾਰਸ਼ ਦਾ ਵੀ ਕਹਿੰਦੇ ਤੇ ਵੀ ਟਾਲ ਮਟੋਲੇ ਜਿਹੇ ਹੋ ਰਹੇ ਤੇ, ਪਰ ਬਾਰਸ਼ ਪੈ ਗਈ ਬਹੁਤ ਜ਼ਿਆਦਾ, ਇਸ ਕਰਕੇ ਥੋੜ੍ਹਾ ਜਿਹਾ ਇੱਦਾਂ ਦਬ ਗਈ ਕਣਕ। ਇਹ 'ਚ ਹੁਣ ਯੂਰੀਆ ਤਾਂ ਪਾਤਾ, ਹੁਣ ਦੇਖਦੇ ਹਾਂ ਹੁਣ ਦੁਬਾਰਾ ਕਿੰਨਾ ਕੁ ਉੱਠਦੀ ਕਰਦੀ ਹੈ। ਅੱਜ ਹੋ ਗਈ 4 ਤਰੀਕ, 5 ਦਾ ਕਹਿੰਦੇ ਨੇ ਵੀ ਜੇ ਵਿੱਚ ਵਿੱਚ ਕਹਿੰਦੇ ਨੇ ਵੀ ਦਿਖਾਉਂਦਾ ਵੀ ਬਾਰਸ਼ ਪੈ ਰਹੀ ਹੈ। ਕਈ ਮੋਬਾਈਲਾਂ 'ਤੇ ਲੱਗਦਾ ਵੀ ਦਿਖਾ ਰਿਹਾ, ਕਈਆਂ 'ਤੇ ਦਿਖਾ ਹੀ ਨਹੀਂ ਰਿਹਾ। ਹੁਣ ਦੇਖੋ ਬਾਕੀ ਉੱਪਰ ਵਾਲੇ ਦੇ ਹੱਥ ਹੈ, ਜਿੱਦਾਂ ਕਹਿੰਦੇ ਨੇ ਵੀ ਉਹਨੇ ਕਰਨਾ ਉਹਨੇ ਕਰਕੇ ਹੀ ਹਟਣਾ। ਜਿਵੇਂ ਉਹਨੂੰ ਠੀਕ ਲੱਗਦਾ ਉਹਨੇ ਉੱਦਾਂ ਕਰਕੇ ਹੀ ਉਹ ਆਪਣਾ ਉਹ ਕਰਨਾ। ਦੇਖੋ ਇੱਧਰ ਵੀ ਥੋੜ੍ਹੀ ਜਿਹੀ ਲੱਗਦੀ ਹੈ ਇੱਦਾਂ ਹੀ। ਇੱਥੇ ਜੀ ਆਹ ਨੀਵਾਂ ਤੀ, ਆਹ ਅੰਬ ਆ ਜਿਹੜਾ ਅੰਬ ਵਾਲੇ ਖੇਤ ਬੋਲਦੇ ਆ ਨਾਲ। ਇੱਧਰਲੇ ਪਾਸੇ ਜਾਮਣ ਆ, ਇਹ ਜਾਮਣ ਤੇ ਅੰਬ ਵਾਲਾ ਖੇਤ ਇਹ ਬੋਲਦੇ ਹੁੰਦੇ ਆ ਕਈ ਵਾਰ ਆਪਾਂ, ਇਹ ਉਹ ਖੇਤ ਹੈ। ਤਕਰੀਬਨ 3.5 ਥੈਲੇ ਲੱਗ ਚੁੱਕੇ ਨੇ ਇਹਨੂੰ। ਹੋਰ ਬਾਕੀ ਦੇਖਦੇ ਹਾਂ ਜੇ ਹੁਣ ਹੋਰ ਲੋੜ ਪਈ ਤਾਂ ਅੱਧਾ ਅੱਧਾ ਥੈਲਾ ਹੋਰ ਮਾਰ ਦਾਂਗੇ ਫਿਰ। ਚਾਰ ਤਾਂ ਤਕਰੀਬਨ ਸਾਡੇ ਏਰੀਏ 'ਚ ਪੈ ਜਾਂਦੇ ਨੇ, ਕਿਉਂਕਿ ਹੁਣ ਕਣਕ ਡਾਊਨ ਵੀ ਰੱਖ ਕੇ ਕੋਈ ਫਾਇਦਾ ਨਹੀਂ, ਜਦੋਂ ਇਹ ਡਾਊਨ ਰਹੂਗੀ ਫਿਰ ਉਹ ਝਾੜ 'ਚ ਬਹੁਤ ਫਰਕ ਪਾਉਂਦੀ ਹੈ। ਆਹ ਥੋੜ੍ਹੇ ਜਿਹੇ ਦਿਨ ਠੀਕ ਹੋਏ ਤੇ ਫਿਰ ਇਹ 'ਚ ਦੇਖਦੇ ਹਾਂ, ਪਾਉਂਦੇ ਹਾਂ। ਹੋਰ ਤੁਸੀਂ ਵੀ ਦੱਸਿਓ ਦੋਸਤੋ ਵੀ ਤੁਹਾਡੇ ਏਰੀਏ 'ਚ ਬਾਰਿਸ਼ ਦਾ ਕਿੰਨਾ ਕੁ ਫਸਲ 'ਤੇ ਅਸਰ ਹੋਇਆ, ਕੀ ਉਹ ਵਧੀਆ ਪੈਣ ਨਾਲ ਵਧੀਆ ਫਸਲ ਹੋਈ ਹੈ ਕਿ ਥੋੜ੍ਹਾ ਜਿਹਾ ਦਬ ਗਈ, ਇਹਦੇ ਬਾਰੇ ਜ਼ਰੂਰ ਕਮੈਂਟਾਂ 'ਚ ਦੱਸਿਓ। ਕਿਹੜੇ ਏਰੀਏ ਦੇ ਹੋ ਤੁਸੀਂ, ਨਾਲੇ ਇਹ ਵੀ ਦੱਸਿਓ। ਬਾਕੀ ਗੱਲਬਾਤ ਜ਼ਰੂਰ ਕਰਦੇ ਰਿਹਾ ਕਰੋ, ਉੱਧਰ ਉੱਧਰ ਹੀ ਪਤਾ ਲੱਗਦਾ ਰਹਿੰਦਾ ਵੀ ਕਿਹੜੇ ਏਰੀਏ 'ਚ ਕਿਵੇਂ ਦਾ ਹੈ।
ਨਾਲੇ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਕਿ ਬਾਰਸ਼ ਨਾਲ ਕਿੰਨਾ ਕੁ ਫਾਇਦਾ ਹੋਇਆ ਜਾਂ ਡਾਊਨ ਹੋ ਗਈ ਕਣਕ, ਵੀ ਕਿੰਨੇ ਕਿੰਨੇ ਰਿਓ ਪਾ ਤੇ, ਇਹ ਵੀ ਜ਼ਰੂਰ ਦੱਸਿਆ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਜੇ ਵਧੀਆ ਲੱਗਦੀ ਹੈ। ਬਾਕੀ ਜਿਹੜੇ ਦੋਸਤ ਸਾਡੀ ਵੀਡੀਓ ਦੇਖਦੇ ਆ, ਅਸੀਂ ਤੁਹਾਡਾ ਅਤੀ ਧੰਨਵਾਦੀ ਹਾਂ। ਜੁੜੇ ਰਿਹਾ ਕਰੋ ਸਾਡੇ ਚੈਨਲ ਨਾਲ, ਅੱਗੇ ਨੂੰ ਵੀ ਹੋਰ ਵਧੀਆ ਵੀਡੀਓ ਦਿਖਾਈਏ ਤਾਂ ਕਿ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।